ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਜਿਹੜੀ ਜਾਣਕਾਰੀ ਹੈ ਜੀ ਅੱਜ, ਉਹ ਇੱਕ ਕੀਮੀਆ ਦੇ ਹਵਾਲੇ ਨਾਲ ਜਾਣਕਾਰੀ ਦਿੰਨੇ ਆਂ ਜੀ। ਜਿਹੜੇ ਭਰਾਵਾਂ ਨੂੰ ਸਮਝ ਆਵੇ ਉਹ ਕਰ ਲਿਓ ਜੀ, ਜਿਨ੍ਹਾਂ ਨੂੰ ਸਮਝ ਹੀ ਨਾ ਆਵੇ ਉਹ ਜੁੱਧ ਜਾਦੂ ਦੀ ਤਿਆਰੀ ਕਰੋ, ਜਿਨ੍ਹਾਂ ਨੂੰ ਸਮਝ ਆ ਜੇ ਉਹ ਕਰ ਲਓ ਜੀ। ਢੱਕ ਨੂੰ ਤਿੰਨੇ ਪੱਤੇ ਰਹਿਣੇ ਨੇ ਜੀ, ਹੋਰ ਕੁਝ ਨਹੀਂ ਹੋਣਾ। ਤੇ ਗੱਲ ਆ ਜਿਹੜੀ ਮਿੱਤਰੋ ਕਿ ਲੂਣ, ਫਟਕੜੀ ਔਰ ਮੁਸਕ ਕਪੂਰ, ਇਹ ਤਿੰਨ ਚੀਜ਼ਾਂ ਕਾਇਮ ਕਰਨੀਆਂ ਨੇ ਜੀ ਆਪਾਂ ਨੇ। ਠੀਕ ਹੈ ਜੀ, ਇਹਦੇ ਵਿੱਚੋਂ ਸਭ ਤੋਂ ਪਹਿਲਾਂ ਲੂਣ ਨੂੰ ਕਾਇਮ ਕਰੋ। ਜਿਹੜਾ ਪਾਕਿਸਤਾਨੀ ਲੂਣ ਆ, ਇਹਨੂੰ ਕਾਇਮ ਕਰੋ। 1 ਤੋਲਾ ਲੂਣ ਲੈ ਲਓ ਜੀ, ਇਹਨੂੰ ਚੀਨੀ ਦੇ ਕੱਪ 'ਚ ਪਾ ਕੇ ਇਹਦੇ ਵਿੱਚ 2 ਤੋਲਾ ਗੰਧਕ ਦਾ ਤੇਜ਼ਾਬ ਪਾ ਕੇ ਇਹਨੂੰ ਹਲਕੀ ਅੱਗ ਤੇ ਉਡਾਓ। ਜਦੋਂ 2 ਤੋਲੇ ਗੰਧਕ ਦਾ ਤੇਜ਼ਾਬ ਉੱਡ ਜਾਵੇ ਤਾਂ ਤੁਸੀਂ ਫਿਰ 2 ਤੋਲੇ ਪਾ ਦੇਣਾ। ਇਸ ਤਰੀਕੇ ਨਾਲ ਸੱਤ ਵਾਰੀ ਗੰਧਕ ਦਾ ਤੇਜ਼ਾਬ ਹੈ ਜਿਹੜਾ, ਉਹ 1 ਤੋਲੇ ਲੂਣ ਤੇ ਉਡਾਉਣਾ ਹੈ। ਜਦੋਂ ਇਹ ਮੁਕੰਮਲ ਹੋ ਗਏ ਸੱਤ ਅਮਲ, 14 ਤੋਲੇ ਸੱਤ ਵਾਰੀ ਕਰੋਗੇ ਤਾਂ 14 ਤੋਲੇ ਤੇਜ਼ਾਬ ਹੈ ਜਿਹੜਾ ਉਹ ਖਰਚ ਹੋਵੇਗਾ ਤੇ ਇਹਦੇ ਵਿੱਚ ਜਿਹੜਾ ਨਮਕ ਹੈ ਜੀ, ਇਹ ਕਾਇਮ ਹੋਵੇਗਾ। ਠੀਕ ਹੈ ਜੀ। ਇਸ ਨਮਕ ਦੇ ਵਿੱਚੋਂ ਫਿਰ ਤੁਸੀਂ 3 ਗ੍ਰਾਮ ਨਮਕ ਲੈਣਾ ਤੇ ਉਹਦੇ ਨਾਲ 10 ਗ੍ਰਾਮ ਫਟਕੜੀ ਖਰਲ ਕਰਕੇ ਉਹਨੂੰ ਤਸੀਹੇ ਦੇਣੇ ਨੇ। ਖਰਲ ਕਰੋ, ਤਸੀਹਾ ਦਿਓ, ਖਰਲ ਕਰੋ, ਤਸੀਹਾ ਦਿਓ। ਤਰੀਕੇ ਨਾਲ ਜਿਹੜੀ ਫਟਕੜੀ ਆ ਉਹ ਕਾਇਮ ਹੋ ਜਾਣੀ ਆ ਔਰ ਮੋਮੀਆ ਹੋ ਜਾਣੀ ਆ ਜੀ। ਫਿਰ ਜਿਹੜੀ ਇਹ ਕਾਇਮ ਹੋਈ ਮੋਮੀਆ, ਇਹਦੇ ਵਿੱਚ 3 ਗ੍ਰਾਮ ਫਟਕੜੀ ਲੈ ਲਓ ਤੇ 10 ਗ੍ਰਾਮ ਇਹਦੇ ਨਾਲ ਜਿਹੜਾ ਕਫੂਰ ਹੈ ਉਹ ਖਰਲ ਕਰੋ ਜੀ। ਠੀਕ ਹੈ ਜੀ। ਕਾਫੂਰ ਨੂੰ ਖਰਲ ਕਰੋਗੇ, ਫਟਕੜੀ ਮੋਮੀਆ ਦੇ ਨਾਲ ਖਰਲ ਤਸੀਹਾ ਕਰਦੇ ਜਾਓਗੇ ਤਾਂ ਕਫੂਰ ਕਾਇਮ ਔਰ ਮੋਮੀਆ ਹੋ ਜਾਣਾ ਮਿੱਤਰੋ। ਤੇ ਫਿਰ ਇਹਦੇ ਵਿੱਚ ਸੱਤ ਅਜਵਾਇਣ ਤੇ ਸੱਤ ਪੁਦੀਨਾ ਪਾ ਕੇ ਇਹਦਾ ਤੇਲ ਬਣਾਓ। ਠੀਕ ਹੈ ਜੀ। ਜਦੋਂ ਇਹਦਾ ਤੇਲ ਬਣ ਜਾਵੇ, ਫਿਰ ਇੱਕ ਆਟੇ ਦਾ ਪੇੜਾ ਲੈਣਾ ਹੈ। ਆਟੇ ਦੇ ਪੇੜੇ 'ਚ ਅੰਗੂਠੇ ਨਾਲ ਖੱਡਾ ਜਿਹਾ ਕਰਕੇ, ਟੋਆ ਜਿਹਾ ਬਣਾ ਕੇ ਉਹਦੇ ਵਿੱਚ ਇਹ ਤੇਲ ਪਾ ਕੇ ਤੇ ਇਹਦੇ ਵਿੱਚ ਦਾਲ ਚੀਕਣਾ ਰੱਖ ਕੇ ਪਕਾਉਣਾ ਹੈ, ਤਾਂ ਇਹ ਜਿਹੜਾ ਸਾਰਾ ਤੇਲ ਹੋ ਜਾਊਗਾ ਮਿੱਤਰੋ। ਇਹਦੇ ਵਿੱਚ ਦਾਲ ਚੀਕਣਾ ਰੱਖ ਕੇ।